बहन कुमारी मायावती संघर्ष करो, बहन कुमारी मायावती संघर्ष करो।
ਅੱਜ ਪੰਦਰਾਂ ਮਾਰਚ ਬਹੁਜਨ ਸਮਾਜ ਪਾਰਟੀ ਵੱਲੋਂ ਫਗਵਾੜਾ ਵਿਖੇ ਪੰਜਾਬ ਸੰਭਾਲੋ ਰੈਲੀ ਸਾਹਿਬ ਕਾਂਸ਼ੀ ਰਾਮ ਜੀ ਦੇ ਜਨਮ ਦਿਨ ਦੇ ਮੌਕੇ ਦੇ ਉੱਪਰ ਕੀਤੀ ਜਾ ਰਹੀ ਹੈ ਔਰ ਸਾਰਾ ਜਥਾ ਜਿਹੜਾ ਆ ਉੱਥੇ ਹੁੰਮ ਹੁਮਾ ਕੇ ਪਹੁੰਚ ਰਿਹਾ ਕਪੂਰਥਲੇ ਤੋਂ। ਮੇਰੇ ਨਾਲ ਸਾਥੀ ਹਰਿੰਦਰ ਕੁਮਾਰ ਸੀਤਲ ਜੀ, ਜ਼ਿਲ੍ਹਾ ਪ੍ਰਧਾਨ ਬਹੁਜਨ ਸਮਾਜ ਪਾਰਟੀ, ਜ਼ਿਲ੍ਹਾ ਕਪੂਰਥਲਾ ਹਲਕੇ ਦੇ ਇੰਚਾਰਜ ਸੁਰਜੀਤ ਸਿੰਘ ਜੀ, ਆਪਣੇ ਰੋਸ਼ਨ ਲਾਲ ਲੌਟੀਆ ਜੀ, ਬਲਵੀਰ ਚੰਦ ਮੱਟੂ ਜੀ, ਸਾਥੀ ਦਲਵੀਰ ਸਿੰਘ ਜੀ, ਤਰਸੇਮ ਮੱਟੂ ਜੀ, ਮੇਜਰ ਜੀ, ਹੋਰ ਓਂਕਾਰ ਸਿੰਘ ਸਾਡੇ ਜਿਹੜੇ ਜ਼ਿਲ੍ਹੇ ਦੇ ਜ਼ਿਲ੍ਹੇ ਦੇ ਇੰਚਾਰਜ ਆ, ਹੋਰ ਬਹੁਤ ਸਾਰੇ ਆਗੂ ਜਿਹੜੇ ਵੇਦ ਜੀ ਆ, ਹੋਰ ਬਹੁਤ ਸਾਰੇ ਸਾਥੀ ਜਿਹੜੇ ਆ ਉਹ ਅੱਜ ਇਸ ਪ੍ਰੋਗਰਾਮ ਦੇ ਵਿੱਚ, ਰੈਲੀ ਦੇ ਵਿੱਚ ਪਹੁੰਚ ਰਹੇ ਆ। ਧੰਨਵਾਦ ਜੀ।